ਜਿਸ ਤਰ੍ਹਾਂ ਮੈਂ ਅਰਜ਼ ਕੀਤਾ ਸੀ ਕੱਲ ਵੀ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਰੋਜ਼ਾਨਾ ਡਾਕਟਰ ਅਮਰੀਕ ਸਿੰਘ ਕੰਡਾ ਹੋਰੀ ਵੀ ਜੁੜਿਆ ਕਰਨਗੇ ਕੰਡੇ ਦਾ ਕੰਡਾ ਲੈ ਕੇ। ਸੋ ਡਾਕਟਰ ਸਾਹਿਬ ਹਾਜ਼ਰ ਨੇ ਮੋਗੇ ਤੋਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ, ਤੇ ਡਾਕਟਰ ਸਾਹਿਬ, ਕੀ ਹੈ ਜੀ ਅੱਜ ਕੰਡੇ ਦਾ ਕੰਡਾ? ਜੀ, ਗੱਲਬਾਤ ਸਾਡੀ ਜਿਹੜੀ ਰੁਕ ਗਈ ਹੈ, ਇੱਕ ਕਮਰਸ਼ੀਅਲ ਵਕਫਾ ਆਪਾਂ ਲੈਨੇ ਆ।
ਜੀ ਹਾਂ, ਪੰਜਾਬ ਸਵੀਟਸ ਹਾਊਸ ਹੈ ਵਿੱਚ ਸ਼ਿਕਾਗੋ ਖੁੱਲਾ, ਬਰਫੀ, ਲੱਡੂ, ਭੁਜੀਆ, ਜਲੇਬੀ ਮਿਲਦਾ, ਨਾਲੇ ਰਸਗੁੱਲਾ। ਇੱਕ ਵਾਰੀ ਤੁਸੀਂ ਖਾ ਕੇ ਦੇਖੋ, ਆਓਗੇ ਦੁਬਾਰਾ, ਕਿਉਂਕਿ ਇੱਥੋਂ ਦੀਆਂ ਮਠਿਆਈਆਂ ਦਾ ਦੋਸਤੋ ਮਿੱਤਰੋ ਵੱਖਰਾ ਨਜ਼ਾਰਾ। ਵਿਆਹ ਸ਼ਾਦੀਆਂ ਲਈ ਬੁੱਕ ਕਰਾਓ ਤੇ ਚਾਹੇ ਆਪਣੇ ਘਰੇ ਮੰਗਾਓ। ਰੁਕੋ ਰੁਕੋ ਬਾਈ ਜੀ, ਗੱਲ ਤਾਂ ਸੁਣ ਕੇ ਜਾਓ। ਰੇਡੀਓ ਚੰਨ ਪਰਦੇਸੀ ਦਾ ਨਾਂ ਲੈਣ ਤੇ ਜਾਂ ਫਿਰ ਧਾਰਮਿਕ ਸਮਾਗਮਾਂ ਲਈ ਸਪੈਸ਼ਲ ਡਿਸਕਾਊਂਟ ਵੀ ਪਾਓ।
ਪੰਜਾਬ ਸਵੀਟਸ, ਅਮਰੀਕਾ ਦੇ ਕਿਸੇ ਵੀ ਸ਼ਹਿਰ ਵਿੱਚ ਹੋਲਸੇਲ ਲਈ ਅਤੇ ਆਰਡਰ ਕਰਨ ਤੇ ਕੇਟਰਿੰਗ ਦਾ ਪ੍ਰਬੰਧ ਕਰਾਉਣ ਲਈ ਅੱਜ ਹੀ ਮਿਲੋ ਮਿਠਾਈਆਂ ਦੇ ਬਾਦਸ਼ਾਹ ਰੰਮੀ ਗਰੇਵਾਲ, 773-575-4621। Punjab Sweets, 6411 Western Avenue, Chicago.
ਨਾ ਕੀ ਗੱਲ ਜੀ, ਪੂਰੇ ਹਫਤੇ ਬਾਅਦ ਆਏ ਹੋ, ਕੋਈ ਖਿਆਲ ਹੈ ਕਿ ਨਹੀਂ ਕਰਦਾ? ਚਲੋ ਸਾਡਾ ਛੱਡੋ, ਆਪਣਾ ਹੀ ਦੱਸੋ ਨਾ, ਰੋਟੀ ਚੱਜ ਨਾਲ ਖਾ ਵੀ ਲੈਂਦੇ ਹੋ ਕਿ ਨਹੀਂ ਬਾਹਰ?
ਲੈ ਰੋਟੀ ਦੀ ਫਿਕਰ ਨਾ ਕਰ ਤੂੰ, ਉਹ ਅਮਰੀਲੋ ਟੈਕਸਸ ਵਾਲਾ ਇੰਡੀਅਨ ਓਵਨ ਪੰਜਾਬੀ ਢਾਬਾ ਨੀ, ਉੱਥੋਂ ਖਾਈਦੀ ਰੋਟੀ, ਹਰ ਤਰ੍ਹਾਂ ਦੀ ਰੋਟੀ ਮਿਲਦੀ ਹੈ ਤੇ ਨਾਲੇ ਪੂਰੀ ਸਵਾਦ। ਓਏ ਚਾਰ ਗੇੜੇ ਲਾ ਲੈਣ ਦੇ ਮੈਨੂੰ, ਆ ਦੋ ਪੈਸੇ ਘਰੇ ਆਉਂਦੇ ਤੈਨੂੰ ਚੰਗੇ ਨਹੀਂ ਲੱਗਦੇ ਮੈਨੂੰ ਲੱਗਦਾ।
ਮਿੱਤਰਾਂ ਦੇ ਢਾਬੇ ਤੇ ਬਈ ਮੇਲਾ, ਓਏ ਮੇਲਾ, ਸੱਚੀ ਮੇਲਾ ਹੀ ਲੱਗਿਆ ਰਹਿੰਦਾ।
ਜੀ ਹਾਂ, ਇੰਡੀਅਨ ਓਵਨ ਪੰਜਾਬੀ ਢਾਬਾ, ਅਮਰਿਲੋ ਟੈਕਸਸ, ਹਾਈਵੇ 40 ਐਗਜ਼ਿਟ 77। ਹਰ ਤਰ੍ਹਾਂ ਦੇ ਸਵਾਦਿਸ਼ਟ ਖਾਣੇ ਲਈ ਆਓ। 24 ਘੰਟੇ ਸਰਵਿਸ, 100 ਤੋਂ ਵੱਧ ਟਰੱਕਾਂ ਵਾਸਤੇ ਪਾਰਕਿੰਗ ਦੀ ਸਹੂਲੀਅਤ, ਵੈਜ ਜਾਂ ਨਾਨ ਵੈਜ ਜੋ ਮਰਜ਼ੀ ਖਾਓ ਜਾਂ ਪੈਕ ਕਰਾ ਕੇ ਘਰ ਲੈ ਜਾਓ। ਤੇ ਹਾਂ, ਇੱਕ ਗੱਲ ਹੋਰ, ਰੋਟੀ ਖਾਂਦੇ ਖਾਂਦੇ ਟਰੱਕਾਂ ਦੀ ਰਿਪੇਅਰ ਵੀ ਕਰਾਓ। ਵਧੇਰੇ ਜਾਣਕਾਰੀ ਲਈ ਕਾਲ ਕਰ ਸਕਦੇ ਹੋ ਜਸਮੇਲ ਬਰਿੰਗ, 806-335-3600। Indian oven Punjabi dhaba.
ਲਓ ਜੀ, ਹੁਣੇ ਦੱਸ ਦੇਣਾ ਕੀ ਮੈਨਿਊ ਹੈ ਸਾਡਾ। ਸਾਗ ਸਰੋਂ ਦਾ, ਮੱਕੀ ਦੀ ਰੋਟੀ, ਮੋਟ ਮਾਂ ਤੇ ਮੂੰਗੀ ਧੋਤੀ, ਕੜੀ ਪਕੌੜਾ, ਮੁਰਗਾ ਰਾਈਸ, ਆਮਲੇਟ ਤੇ ਬ੍ਰੈਡ ਸਲਾਈਸ, ਆਲੂ ਮਟਰ ਤੇ ਬੱਕਰਾ ਮੀਟ, ਐਗ ਕਰੀ ਤੇ ਖੀਰ ਸਵੀਟ, ਮੂਲੀ ਮੱਖਣ ਮਿਰਚ ਪਿਆਜ਼, ਲੱਸੀ ਮਿਲੂ ਬਿਨਾਂ ਲਿਹਾਜ਼, ਟਿੰਡੋ ਤੋਰੀ ਭਿੰਡੀ ਕਰੇਲੇ, ਛੇਤੀ ਬੋਲੋ ਹੈ ਨੀ ਵੇਲੇ।
ਜੀ, ਛੇਤੀ ਬੋਲੋ, ਹੈ ਨਹੀਂ ਵਿਹਲੇ, ਸਾਡੇ ਸਰੋਤੇ ਵੀ ਵਿਹਲੇ ਨਹੀਂ। ਮਾਫੀ ਚਾਹੁੰਦੇ ਹਾਂ ਕਿ ਸੰਪਰਕ ਟੁੱਟ ਗਿਆ ਸੀ ਮੋਗੇ ਦੇ ਨਾਲੋਂ, ਕਿਉਂਕਿ ਲਾਈਨਾਂ ਬੜੀਆਂ ਬਿਜ਼ੀ ਰਹੀਆਂ ਮੋਗੇ ਦੀਆਂ, ਥੱਕ ਚੁੱਕੀਆਂ ਹੋਣਗੀਆਂ। ਡਾਕਟਰ ਸਾਹਿਬ ਫੇਰ ਹਾਜ਼ਰ ਨੇ। ਕੰਡਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਡਾ ਸਾਹਿਬ, ਕੀ ਹੈ ਜੀ ਅੱਜ ਦਾ ਕੰਡਾ?
ਅੱਜ ਦਾ ਕੰਡਾ ਸਰ ਕੀ ਹੈ ਵੀ ਸਾਡੇ ਨਾ ਪੰਜਾਬ ਵਿੱਚ ਨਾ ਢੋਂਗੀ ਬਾਬੇ, ਢੋਂਗੀ ਸਾਧ, ਢੋਂਗੀ ਪੰਡਤ
ਬਹੁਤ ਹੋ ਗਏ।
ਬੜਾ ਮਤਲਬ ਕਿ ਡੇਰਾ ਪੱਕੇ ਪਸਾਰ ਲਿਆ ਇਹਨਾਂ ਨੇ ਤਾਂ ਇੱਥੇ।
ਅੱਜ ਬਾਬਿਆਂ ਦਾ ਕੰਡਾ ਕੱਢਦਾ, ਫਿਰ ਅਰਜ਼ ਕਰ ਦਿਓ ਪਲੀਜ਼। ਜੀ ਜੀ।
ਹਾਂਜੀ ਹਾਂਜੀ। ਇਹ ਅੰਧ ਵਿਸ਼ਵਾਸ, ਇਹਦਾ ਨਾਂ ਰੱਖਿਆ ਅੰਧ ਵਿਸ਼ਵਾਸ।
ਜੀ, ਸਰਲੇਖ ਅੰਧ ਵਿਸ਼ਵਾਸ ਜੀ।
ਸ਼ਾਤਰ ਬੰਦੇ ਭੂਤਾਂ ਦੀਆਂ ਘੜ ਕੇ ਗੱਲਾਂ, ਸ਼ਾਤਰ ਬੰਦੇ ਭੂਤਾਂ ਦੀਆਂ ਘੜ ਕੇ ਗੱਲਾਂ, ਭੋਲੇ ਲੋਕਾਂ ਨੂੰ ਵਹਿਮਾਂ 'ਚ ਪਾਈ ਜਾਂਦੇ।
ਹੂੰ ਹੂੰ
ਅਨਪੜ੍ਹ ਵਹਿਮੀਆਂ ਮਾਨਸਿਕ ਰੋਗੀਆਂ ਨੂੰ, ਅਨਪੜ੍ਹ ਵਹਿਮੀਆਂ ਮਾਨਸਿਕ ਰੋਗੀਆਂ ਨੂੰ ਆਪਣੇ ਜਾਲ 'ਚ ਨਿੱਤ ਫਸਾਈ ਜਾਂਦੇ।
ਜੀ, ਬਿਲਕੁਲ।
ਹੋਇਆ ਹੁੰਦਾ ਹਿਸਟੀਰੀਆ ਬੀਬੀਆਂ ਨੂੰ, ਹੋਇਆ ਹੁੰਦਾ ਹਿਸਟੀਰੀਆ ਬੀਬੀਆਂ ਨੂੰ, ਬਾਬੇ ਉਹਨਾਂ ਦੇ ਭੂਤ ਨੇ ਲਾਈ ਜਾਂਦੇ।
ਹੂੰ ਬੀਬੀਆਂ ਨੂੰ। ਹੂੰ ਜੀ।
ਹੋਇਆ ਹੁੰਦਾ ਹਿਸਟੀਰੀਆ ਬੀਬੀਆਂ ਨੂੰ, ਬਾਬੇ ਉਹਨਾਂ ਦੇ ਭੂਤ ਨੇ ਲਾਈ ਜਾਂਦੇ।
ਹਿਸਟਰੀਆ ਬੀਬੀਆਂ ਨੂੰ ਉਹਨਾਂ ਦੇ ਭੂਤ ਨੇ ਲਾਈ ਜਾਂਦੇ। ਹੂੰ
ਸਦੀ 21ਵੀਂ ਵਿੱਚ ਕੰਡਿਆ ਪੈਰ ਧਰਿਆ, ਸਦੀ 21ਵੀਂ ਵਿੱਚ ਕੰਡਿਆ ਪੈਰ ਧਰਿਆ, ਲੋਕ 16ਵੀਂ ਵੱਲ ਨੂੰ ਜਾਈ ਜਾਂਦੇ।
ਹੂੰ ਆ ਬਿਲਕੁਲ ਜੀ, ਬਹੁਤ ਤਰਾਸਦੀ ਹੈ। ਗੁਰੂ ਸਾਹਿਬ ਨੇ 239 ਵਰੇ ਇਸ ਧਰਤੀ ਤੇ ਲਾਏ ਲੋਕਾਂ ਨੂੰ ਸੁਧਾਰਨ ਦੇ ਲਈ, ਪਰ ਅਫਸੋਸ ਕਿ ਪਰਨਾਲਾ ਹਾਲੇ ਵੀ ਅਜੇ ਉੱਥੇ ਦਾ ਉੱਥੇ ਹੀ ਹੈ ਬਹੁਤ ਸਾਰੀਆਂ ਜਗ੍ਹਾਵਾਂ ਤੇ। ਜੀ ਕੰਡਾ ਸਾਹਿਬ।
ਅੱਜ ਮੈਂ ਸਵੇਰੇ ਅਖਬਾਰ ਜਦੋਂ ਚੁੱਕਿਆ ਤੇ ਉਹਦੇ ਵਿੱਚ 3-4 ਪੈਂਫਲੇਟ ਨਿਕਲੇ, ਉਹਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਤੁਹਾਡਾ 1 ਮਿੰਟ 'ਚ ਵਿਦੇਸ਼, 1 ਮਿੰਟ 'ਚ ਪ੍ਰੇਮ ਵਿਵਾਹ, 1 ਮਿੰਟ 'ਚ ਆਹ, 1 ਮਿੰਟ 'ਚ ਆਹ, ਉਹ ਟੂਣਾ।
ਹੂੰ ਹੂੰ
ਇਹ ਕਾਲੇ ਇਲਮ ਵਾਲਿਆਂ ਦਾ ਪਾਇਆ ਹੋਇਆ, ਜਿਹੜਾ ਕਿ ਸਰਕਾਰ ਨੂੰ ਝਾਕਦੀ ਵੀ ਨਹੀਂ।
ਝਾਕਦੀ ਨਹੀਂ ਜੀ, ਝਾਕੇਗੀ ਜਦੋਂ ਵੋਟਾਂ ਲੈਣੀਆਂ ਨੇ।
ਉਹ ਜਿਹੜੇ ਤਾਂਤਰਿਕ ਆਏ ਹੋਏ ਨੇ, ਇਹ ਟੂਣਾ, ਇਹਦਾ ਨਾਂ ਰੱਖਿਆ ਟੂਣਾ।
ਹੂੰ ਜੀ।
5 ਕੁਆਂਟਲ ਅਨਾਜ ਤੇ ਖੱਸੀ ਬੱਕਰਾ,
5 ਕੁਇੰਟਲ ਅਨਾਜ ਤੇ ਕੱਸੀ ਬੱਕਰਾ,
5 ਕੁਆਂਟਲ ਅਨਾਜ ਤੇ ਖੱਸੀ ਬੱਕਰਾ
ਖੱਸੀ ਬੱਕਰਾ, ਸੌਰੀ, ਹਾਂ ਮੈਂ ਵੀ ਹਾਂ ਜੀ।
ਸਾਡੇ ਡੇਰੇ ਤੇ ਤੈਨੂੰ ਚੜਾਉਣਾ ਪਊ।
ਹੂੰ
5 ਕੁਆਂਟਲ ਅਨਾਜ ਤੇ ਖੱਸੀ ਬੱਕਰਾ ਸਾਡੇ ਡੇਰੇ ਤੇ ਤੈਨੂੰ ਚੜਾਉਣਾ ਪਊ।
ਜੀ।
ਪੇਟੀ ਦਾਰੂ ਦੀ ਸਾਡੇ ਇਸ ਡੇਰੇ ਭਗਤਾ,
ਹੂੰ
ਪੇਟੀ ਦਾਰੂ ਦੀ ਸਾਡੇ ਇਸ ਡੇਰੇ ਭਗਤਾ ਦੇ ਕੇ ਸ਼ਨੀ ਮਨਾਉਣਾ ਪਊ।
ਕਿਆ ਬਾਤ ਹੈ।
ਤੇਰੀ ਦੁਕਾਨ ਚੱਲੂ ਫਿਰ ਕੋਠੇ ਵਾਂਗੂ,
ਹੂੰ ਕਿਆ ਬਾਤ ਹੈ।
ਤੇਰੀ ਦੁਕਾਨ ਚੱਲੂ ਫਿਰ ਕੋਠੇ ਵਾਂਗੂ,
ਹੂੰ
ਹਰ ਗਾਹਕ ਨੂੰ ਇੱਥੇ ਹੀ ਆਉਣਾ ਪਊ,
ਹੂੰ
ਹਰ ਗਾਹਕ ਨੂੰ ਇੱਥੇ ਹੀ ਆਉਣਾ ਪਊ।
ਜੀ।
ਨਾਲ ਰੱਬ ਦੇ ਸਿੱਧਾ ਸੰਪਰਕ ਸਾਡਾ, ਨਾਲ ਰੱਬ ਦੇ ਸਿੱਧਾ ਸੰਪਰਕ ਸਾਡਾ, ਸਾਡੇ ਟੂਣੇ ਨੂੰ ਸਫਲ ਬਣਾਉਣਾ ਪਊ।
ਹੂੰ ਸੰਪਰਕ ਸਾਡਾ। ਹੂੰ ਜੀ ਬਿਲਕੁਲ।
ਇਹ ਇੱਕ ਬਹੁਤ ਹੀ ਬੜੀ ਵੱਡੀ ਮਤਲਬ ਕਿ।
ਤਰਾਸਦੀ ਹੈ ਜੀ, ਖਾਸ ਕਰਕੇ ਮੀਡੀਆ ਵੀ ਵਿੱਚ ਸ਼ਾਮਲ ਹੋ ਗਿਆ, ਇਹ ਵੀ ਪੈਸੇ ਲੈ ਕੇ ਬਾਬਿਆਂ ਦੀਆਂ ਐਡਾਂ ਲਾਈ ਜਾਂਦਾ ਜੀ, ਕੀਤਾ ਕੀ ਜਾਵੇ, ਬਾਬੇ ਬੈਠੇ ਨੇ ਚੈਨਲਾਂ ਤੇ ਸਵੇਰੇ ਦੁਕਾਨ ਖੋਲ ਕੇ ਬਹਿ ਜਾਂਦੇ ਆ ਕੰਡਾ ਸਾਹਿਬ ਜੀ।
ਜੀ ਜੀ,
ਜੀ ਸੋ ਕੰਡਾ ਸਾਹਿਬ, ਆਪ ਜੀ ਜੁੜੇ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਬੜੇ ਖੂਬਸੂਰਤ ਕੰਡੇ ਕੱਢੇ ਅਸੀਂ। ਸੋ ਉਮੀਦ ਕਰਦੇ ਹਾਂ ਕਿ ਕੁਦਰਤ ਤੁਹਾਡੀ ਕਲਮ ਨੂੰ ਹੋਰ ਤਾਕਤ ਬਖਸ਼ੇ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸਤਿ ਸ਼੍ਰੀ ਅਕਾਲ, ਧੰਨਵਾਦ।
ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸੀ ਡਾਕਟਰ ਅਮਰੀਕ ਸਿੰਘ ਕੰਡਾ, ਜਿਨ੍ਹਾਂ ਦਾ ਕੰਡਾ ਤੁਸੀਂ ਅਕਸਰ ਪੰਜਾਬੀ ਹਿੰਦੀ ਦੀਆਂ ਅਖਬਾਰਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਵੀ ਪੜ੍ਹਦੇ ਹੋ। ਸਾਡੇ ਨਾਲ ਰੋਜ਼ਾਨਾ ਜੁੜਿਆ ਕਰਨਗੇ ਡਾਕਟਰ ਅਮਰੀਕ ਸਿੰਘ ਕੰਡਾ, ਸ਼ਹਿਰ ਮੋਗਾ ਤੋਂ, ਜੋ ਕਿ ਰੋਜ਼ਾਨਾ ਸਾਡੇ ਨਾਲ ਇਸੇ ਸੰਦਰਭ ਦੇ ਵਿੱਚ ਸਾਂਝ ਪਾਇਆ ਕਰਨਗੇ।